ਜੀ ਕੀ ਫਤਿਹ। ਅੱਜ ਮਿਤੀ 14/25 ਨੂੰ ਨਗਰ ਝੁਨੀਰ ਗੁਰਦੁਆਰਾ ਸਾਹਿਬ ਵਿੱਚ ਇਕੱਠ ਰੱਖਿਆ ਗਿਆ ਸੀਗਾ, ਜਿਸ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੀ ਚੋਣ ਕੀਤੀ ਗਈ ਹੈ, ਜਿਸ ਵਿੱਚ ਸਾਰੇ ਅਗਵਾੜਾਂ ਵੱਲੋਂ ਪੰਜ ਪੰਜ ਮੈਂਬਰ ਲਿੱਤੇ ਗਏ, ਜਿਸ ਵਿੱਚ ਲਗਭਗ 26 ਮੈਂਬਰ ਚੁਣੇ ਗਏ, ਜਿਨ੍ਹਾਂ ਵਿੱਚੋਂ 22 ਮੈਂਬਰ ਇਸ ਟਾਈਮ ਹਾਜ਼ਰ ਨੇ। 22 ਮੈਂਬਰ ਗੁਰੂ ਦੀ ਹਜ਼ੂਰੀ ਵਿੱਚ ਫੈਸਲਾ ਲਿਆ ਜਾਂਦਾ ਹੈ ਕਿ ਸਾਰੇ ਮੈਂਬਰਾਂ ਵੱਲੋਂ ਪ੍ਰਧਾਨ ਮਨਮੋਹਨ ਸਿੰਘ ਮਿੱਠੂ ਕਾਨੇਕਾ ਚੁਣਿਆ ਗਿਆ।
ਸਤਿ ਸ਼੍ਰੀ ਅਕਾਲ।
ਖਜ਼ਾਨਚੀ ਇੰਦਰ ਸਿੰਘ ਸੁੰਡੂਕਾ।
ਸਤਿ ਸ਼੍ਰੀ ਅਕਾਲ।
ਮੈਂਬਰ ਨੇ ਇਹਦੇ ਵਿੱਚ ਬਈ ਜੱਗਾ ਸਿੰਘ ਨੰਬਰਦਾਰ, ਨਾਜਰ ਸਿੰਘ, ਨਛੱਤਰ ਸਿੰਘ, ਬੂਟਾ ਸਿੰਘ, ਗੋਲੂ ਸਿੰਘ ਦਰਜੀ, ਹਰਦੇਵ ਸਿੰਘ ਦਰਜੀ, ਅਜੈਬ ਸਿੰਘ ਲਟੋਲ, ਤਰਸੇਮ ਸਿੰਘ, ਬੂਟਾ ਸਿੰਘ ਮਸਤਾਨੇ ਕਾ, ਰੁਪਿੰਦਰ ਸਿੰਘ, ਸਵਰਨ ਸਿੰਘ, ਗੁਰਜੀਤ ਸਰੰਦਾ, ਇੰਦਰਜੀਤ ਸਿੰਘ ਸਰੰਦਾ, ਬਿੰਦਰ ਸੰਧੂ, ਮੁਖਤਿਆਰ ਸਿੰਘ, ਧਰਮ ਸਿੰਘ ਮਿਸਤਰੀ, ਨਾਇਬ ਸਿੰਘ, ਜਗਜੀਤ ਸਿੰਘ, ਬੋਗਾ ਸਿੰਘ ਮਿਸਤਰੀ, ਬਾਬੂ ਸਿੰਘ, ਕ੍ਰਿਸ਼ਨ ਸਿੰਘ। ਬਈ ਸਾਰਿਆਂ ਨੂੰ, ਜਿਨ੍ਹਾਂ ਨੂੰ ਇਹ ਸਹਿਮਤੀ, ਹੱਥ ਖੜ੍ਹੇ ਕਰ ਦਿਓ।
ਬਾਈ ਸਾਰੇ ਇਕੱਠੇ ਹੋਇਓ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਜ਼ਾਨਚੀ।
ਸਤਿ ਸ੍ਰੀ ਅਕਾਲ।